ਕੀ ਹਾਲ ਹੈ?
ਕਿਰਪਾ, ਕਿਰਪਾ ਮਾਲਕ ਦੀ ਮਹਾਰਾਜ।
ਤੇ ਇੱਕ ਤੇਰਾ ਚੇਲਾ ਸੀਗਾ ਜਿਹੜਾ ਉਹ ਜਸ਼ਨ ਮਲੋਟ ਤੋਂ।
ਹਾਂਜੀ।
ਤੇ ਉਹ ਇੱਥੇ ਆਇਆ ਹੋਇਆ ਤੇਰੇ ਕੋਲੇ?
ਹਾਂਜੀ, ਮੇਰੇ ਕੋਲ ਆ।
ਅੱਛਾ, ਅੱਛਾ, ਕਿਵੇਂ ਆਇਆ ਇੱਥੇ?
ਵੈਸੇ ਪਿਆਰ ਮੁਹੱਬਤ ਆ ਮਹਾਰਾਜ, ਮਿਲਣ ਆ ਗਿਆ।
ਅੱਛਾ, ਅੱਛਾ, ਅੱਛਾ। ਮੈਂ ਇਹਦੇ ਪਿੰਡ ਆਇਆ ਸੀਗਾ।
ਮੇਰੇ ਤਾਂ ਕੱਲ੍ਹ ਦਾ ਆਇਆ ਮੇਰੇ ਕੋਲੇ।
ਅੱਛਾ, ਅੱਛਾ, ਕੱਲ੍ਹ ਦਾ ਆਇਆ।
ਜੀ।
ਚਲੋ ਇਹਨੂੰ ਕਹੋ ਮੈਨੂੰ ਫਰੀਦਕੋਟ ਮਿਲ ਕੇ ਜਾਵੇ ਜੀ।
ਆਪਣਾ ਕੰਮ ਸੀ ਮਹਾਰਾਜ ਇਹਦੇ ਤੱਕ ਕੋਈ ਤੁਹਾਨੂੰ?
ਹਾਂ, ਕੰਮ ਹੀ ਹੈ, ਤਾਂ ਹੀ ਮੈਂ ਆਇਆ।
ਉਹਨੂੰ ਮੈਂ ਕਿਹਾ ਸੀ ਮਿਲ ਆ, ਉਹ ਕਹਿੰਦਾ ਮੈਂ ਨਹੀਂ ਜਾਣਾ, ਕਹਿੰਦਾ ਗੁਰੂ ਜੀ ਮੈਂ ਤੁਹਾਡੇ ਨਾਲ ਆ।
ਨਹੀਂ, ਨਹੀਂ, ਤੁਹਾਡੇ ਨਾਲ ਤਾਂ ਕੋਈ ਗੱਲ ਨਹੀਂ। ਵੀ
ਹਾਂਜੀ।
ਅਸੀਂ ਤਾਂ ਇਹਦੇ ਤੋਂ ਵੱਖਰੇ ਤੌਰ ਤੇ ਇਹਦੇ ਕੋਲੇ ਆਏ ਸੀਗੇ।
ਜੇ ਤਾਂ ਕੋਈ ਕਿਸੇ ਤੋਂ ਇਹਨੇ ਪੈਸੇ ਲਿੱਤੇ ਆ ਮਹਾਰਾਜ, ਕੋਈ ਪੈਸਿਆਂ ਦਾ ਸਵਾਲ ਆ, ਉਹ ਸਾਡੇ ਨਾਲ ਤੁਸੀਂ ਹੁਕਮ ਕਰੋ।
ਪੈਸੇ ਹੈਗੇ ਆ, ਸਕਰੀਨਸ਼ਾਟ ਹੈਗੇ ਆ ਜੀ,
ਪੈਸੇ ਪਵਾਏ ਤੂੰ ਕਿਸੇ ਤੋਂ? ਕੀ ਇਹਦੇ ਖਾਤੇ 'ਚ ਐਂਟਰੀ ਆ ਮਹਾਰਾਜ ਪੈਸੇ ਜਾਂਦੇ ਸੇਵਾਦਾਰ ਦੇ, ਚੇਲੇ ਬਾਲਕੇ ਦੇ?
ਇੱਕ ਮਿੰਟ ਜੀ, ਉਹ ਇੱਕ ਮਿੰਟ ਹੋਲਡ ਰੱਖੋ।
ਉਹ ਮੈਂ ਜਿਹੜੇ ਪੈਸੇ ਲਿੱਤੇ ਦਿੱਤੇ ਮੈਂ ਮੁੜਵਾਉਂਗੀ ਇਹ ਤੋਂ।
ਨਹੀਂ, ਪੈਸੇ ਚਲੋ ਉਹ ਤਾਂ ਮੁੜਵਾ ਲਾਂਗੇ ਜੀ, ਹਨਾ। ਬਾਕੀ ਪਖੰਡ ਬਾਰੇ ਕੀ ਕਹਿਣਾ ਜੀ ਇਹਦਾ?
ਪਖੰਡ ਬਾਰੇ ਇਹਨੂੰ ਮੈਂ ਸਮਝਾਇਆ, ਮੈਂ ਕਿਹਾ ਪੁੱਤ ਸੋਸ਼ਲ ਮੀਡੀਆ ਤੇ ਵੀਡੀਓ ਨਹੀਂ ਤੂੰ ਅੱਜ ਤੋਂ ਬਾਅਦ ਪਾਣੀਆਂ।
ਤੇ ਸੋਸ਼ਲ ਮੀਡੀਆ ਤੇ ਕੱਲੀ ਵੀਡੀਓ
ਨਾ ਤੂੰ ਪਾਉਣ ਲਾਣੀ, ਤੇਰੇ ਕੋਲ ਸੰਗਤ ਆਂਦੀ ਆ, ਬਹਿ ਕੇ ਰੱਬ ਰੱਬ ਕਰਕੇ ਤੋਰ, ਬਹਿ ਕੇ ਆਪਦੇ ਸੰਗਤ ਨਾਲ ਬਚਨ ਕਰ।
ਤੇ ਬਾਬਾ ਜੀ, ਆਪਾਂ ਵੀ ਟਾਈਮ ਦਿੱਤਾ 6 ਤਰੀਕ ਦਾ, ਪਹਿਲਾਂ ਪਹਿਲਾਂ ਮਿਲ ਲਈਏ ਚਾਰ ਮੀਡੀਆ 'ਚ।
ਤੁਹਾਡਾ ਆਪਣਾ ਦਰਬਾਰ ਆ ਮਹਾਰਾਜ, ਤੁਸੀਂ ਵੀ ਆ ਸਕਦੇ ਹੋ ਦਰਬਾਰ, ਤੁਹਾਡੇ ਤੋਂ ਬਾਹਰ ਆ ਦੱਸੋ ਅਸੀਂ?
ਨਹੀਂ, ਮੈਂ ਤਾਂ ਦਰਬਾਰ 'ਚ ਕਿਵੇਂ ਆਉਣਾ, ਤੁਸੀਂ ਆਪਾਂ ਬਹਿ ਕੇ ਸਾਂਝੀ ਥਾਂ ਤੇ ਬਹਿ ਜਾਈਏ, ਆਪਾਂ ਚਾਰ ਤੁਹਾਡੇ ਬੰਦੇ ਹੋ ਜਾਣ, ਚਾਰ
ਮਹਾਰਾਜ ਕੀ ਆ, ਆਪਣੇ ਜਿਹੜੇ ਬਾਬਾ ਬਲਦੇਵ ਸਿੰਘ ਜੀ ਆ ਜਥੇਦਾਰ, ਬਾਬਾ ਜਸਵੰਤ ਸਿੰਘ ਜੀ, ਉਹ ਗਏ ਹੋਏ ਆ ਆਪਣਾ ਉੱਥੇ।
ਨਹੀਂ, ਉਹ ਤਾਂ ਗੁਰੂ ਦੀਆਂ ਲਾਡਲੀਆਂ ਫੌਜਾਂ ਜੀ।
ਤੇ ਤੁਸੀਂ ਵੀ ਮਹਾਰਾਜ ਗੁਰੂ ਜੀ ਦੀਆਂ, ਗੁਰੂਆਂ ਦੀਆਂ ਲਾਡਲੀਆਂ ਫੌਜਾਂ ਹੀ ਆ।
ਸੁਣੋ, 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 ਉਹ ਗੁਰੂ ਦੀਆਂ ਲਾਡਲੀਆਂ ਫੌਜਾਂ ਹੈ। ਉਹਨਾਂ ਨਾਲ ਜਿਹੜਾ ਤੁਹਾਡਾ ਕੋਈ ਗੁਰਮਤਾ ਸੀਗਾ, ਉਹ ਸਾਂਝਾ ਹੋਇਆ ਹੋਣਾ ਜਾਂ ਕੋਈ ਮਾਫੀਨਾਮਾ ਜਿਵੇਂ ਵੀ।
ਜੀ, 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 ਜੀ।
ਉਹ ਵੀ ਸਾਡੇ ਨੇ ਆਪਣੇ, ਅਸੀਂ ਉਹਨਾਂ ਦੇ ਆ। ਤੁਸੀਂ ਵੀ ਸਾਡੇ ਹੀ ਹੋ ਬਾਬਾ ਜੀ, ਕੋਈ ਨਹੀਂ, ਅਸੀਂ ਕਿਹੜਾ ਤੁਹਾਡੇ ਦੋਖੀ ਆ, ਪਰ ਆਏਂ ਆ ਵੀ ਚਲੋ ਆਪਾਂ ਜਿਹੜੇ ਸਵਾਲ ਜਵਾਬ ਕਰਨੇ ਆ, ਆਪਾਂ ਬਹਿ ਕੇ ਕਰ ਲਈਏ, ਨਿਬੇੜੀਏ ਕੰਮ। ਕਿਉਂਕਿ ਮੈਨੂੰ ਸੰਗਤਾਂ ਪੁੱਛ ਰਹੀਆਂ, ਕਿਉਂਕਿ ਵੱਡਾ ਇਕੱਠ ਨਾ ਹੋਵੇ, ਹਨਾ, ਮਾਹੌਲ ਪੰਜਾਬ ਦਾ ਨਾ ਖਰਾਬ ਹੋਵੇ।
ਮਹਾਰਾਜ, ਗੱਲ ਪਤਾ ਕੀ ਆ, ਹੁਣ ਮੇਰੇ ਨਾਂ ਤੋਂ ਤੁਸੀਂ ਕਹਿ ਰਹੇ ਆ ਕੋਈ ਟਾਵਰ ਵਾਲਾ 25 ਲੱਖ, ਆਹ ਗੱਲ ਦਾ ਮੈਨੂੰ ਪਤਾ ਹੀ ਨਹੀਂ, 25 ਲੱਖ ਟਾਵਰ, ਇਹ ਸਿਸਟਮ। ਪਹਿਲੇ ਨੰਬਰ ਤੇ ਮਹਾਰਾਜ ਜੀ, ਮੈਂ ਕਿਸੇ ਨਾਲ ਫੋਨ ਤੇ ਗੱਲ ਹੀ ਨਹੀਂ ਕਰਦੀ।
ਬਾਬਾ ਜੀ, ਮੈਂ ਨਾ ਵੇਖੋ, ਮੈਂ ਤਾਂ ਤੁਹਾਨੂੰ 25 ਲੱਖ ਜਿਹੜਾ ਕਿਹਾ ਨਾ, ਉਹ ਤੁਹਾਡੇ ਸਾਰੇ ਪ੍ਰੂਫ ਆਏ ਆ ਮੇਰੇ ਕੋਲੇ।
ਤੁਸੀਂ ਮਹਾਰਾਜ ਜੀ, ਜੇ ਮੇਰੇ ਤੁਹਾਡੇ ਕੋਲ ਪ੍ਰੂਫ ਆਏ ਆ, ਤੁਸੀਂ ਮੋਗੇ ਰੱਖੋ ਸਮਾਂ, ਕਿਸੇ ਗੁਰਦੁਆਰੇ ਸਾਹਿਬ 'ਚ ਰੱਖ ਲਓ ਸਮਾਂ।
ਨਹੀਂ, ਨਹੀਂ,
ਜਾਂ ਕਿਤੇ ਸਾਂਝੀ ਥਾਂ ਤੇ ਰੱਖ ਲਓ। ਉਧਰੋਂ ਉਹ ਵੀ ਆਪਣੇ ਜਸਵੰਤ ਸਿੰਘ ਜੀ 4 ਤਰੀਕ ਤੱਕ ਉਹ ਵੀ ਆ ਜਾਣਗੇ, 4 ਤੋਂ ਬਾਅਦ ਜਿਹੜਾ ਮਰਜ਼ੀ ਤੁਸੀਂ ਟਾਈਮ ਰੱਖ ਲਓ ਮਹਾਰਾਜ, ਤਾਬੇਦਾਰ ਆ ਤੁਹਾਡੇ।
ਨਹੀਂ, ਨਹੀਂ, ਤੁਸੀਂ ਜਸਵੰਤ ਸਿੰਘ ਬਾਬਾ ਜੀ ਨਾਲ ਜਿਵੇਂ ਗੱਲ ਕੀਤੀ ਆ, ਉਵੇਂ ਹੀ ਆਪਾਂ ਕਰਨੀ ਆ, ਆਪਾਂ
ਨਾ, ਨਾ, ਉਹਨਾਂ ਨੇ ਮਹਾਰਾਜ ਮੈਨੂੰ ਇਹ ਗੱਲ ਕਹੀ ਆ, ਬਾਬਾ ਜੀ ਮੇਰੇ ਤੋਂ ਬਾਹਰ ਜਾ, ਉਹਨਾਂ ਨੇ ਮਹਾਂਪੁਰਸ਼ਾਂ ਨੇ ਸਾਨੂੰ ਇਹ ਗੱਲ ਬੋਲੀ ਆ, ਜੇ ਸਾਡੇ ਤੋਂ ਬਾਹਰ ਹੋ ਕੇ ਤੁਸੀਂ ਉਹਨਾਂ ਨਾਲ ਸਲਾਹ ਕਰ ਲਈ, ਕੋਈ ਗੱਲਬਾਤ ਕਰ ਲਈ, ਫੇਰ ਅਸੀਂ ਤੁਹਾਡੇ ਮਗਰ ਨਹੀਂ ਖੜਨਾ। ਹੁਣ ਉਹ ਵੀ ਸਾਡੇ ਮੋਹਤਬਰ ਆ, ਸਾਡੇ ਸ਼ਹਿਰ ਦੇ ਜਥੇਦਾਰ ਆ ਮਹਾਰਾਜ, ਹੁਣ ਅਸੀਂ ਉਹਨਾਂ ਨਾਲ
ਨਹੀਂ, ਸਲਾਹ ਨਹੀਂ ਜੀ, ਉਹ ਤਾਂ ਉਹਨਾਂ ਦਾ ਵੇਖੋ ਮਾਫੀਨਾਮਾ ਵੱਖਰਾ ਨਾ, ਉਹ ਤਾਂ ਜੋ ਵੀ ਤੁਹਾਡਾ, ਮੈਨੂੰ ਨਹੀਂ ਪਤਾ ਉਹਨਾਂ ਨਾਲ ਰੌਲਾ ਕੀ ਸੀਗਾ।
ਬਾਕੀ ਕੋਈ ਪੈਸਿਆਂ ਦਾ ਰੌਲਾ, ਕੋਈ ਧੇਲਿਆਂ ਦਾ ਰੌਲਾ, ਸਾਡੇ ਨਾਂ ਤੇ ਕਿਸੇ ਨੇ ਫਰਾਡ ਕੀਤਾ ਮਹਾਰਾਜ। ਉਹ ਜਦੋਂ ਜਿਵੇਂ ਤੁਸੀਂ ਜੀ।
ਬਾਬਾ ਜੀ, ਇੱਕ ਮਿੰਟ ਸੁਣੋ। ਤੁਸੀਂ ਇਹ ਗੱਲ ਕਹਿੰਦੇ ਹੋ ਫਰਾਡ, ਤੇ ਜੇ ਲੋਕ ਆ ਕੇ ਤੁਹਾਨੂੰ ਕਹਿਣਗੇ ਵੀ ਅਸੀਂ ਇਹਨਾਂ ਨੂੰ ਹੱਥ ਕੈਸ਼ ਦਿੱਤਾ, ਫਿਰ ਉਹਦਾ ਕੀ ਬਣੂ?
ਦੇਖੋ, ਤੁਸੀਂ ਆਹ ਗੱਲ ਬੋਲ ਰਹੇ ਆ, ਲੋਕ ਆ ਕੇ ਕਹਿਣਗੇ ਹੱਥ ਕੈਸ਼। ਹੁਣ ਤਾਂ ਮਹਾਰਾਜ ਇਹਦੇ ਵਿੱਚ ਤਾਂ ਤੁਸੀਂ ਵੀ 40 ਬੰਦੇ ਖੜੇ ਕਰ ਸਕਦੇ ਕਿ ਬਾਬੇ ਨੂੰ ਪੈਸੇ ਦਿੱਤੇ ਆ।
ਨਹੀਂ, ਆਏਂ ਨਹੀਂ, ਆਏਂ ਕੌਣ? ਨਹੀਂ, ਨਹੀਂ, ਆਏਂ ਨਹੀਂ ਬਾਬਾ ਜੀ।
ਕਿਆ ਨਹੀਂ ਮਹਾਰਾਜ, ਮੇਰੀ ਗੱਲ ਸੁਣੋ, ਮੇਰੇ ਨਾਂ ਤੋਂ ਲੋਕੀ ਹੁਣ ਮੇਰੇ ਕੋਲੇ 20 ਜਣੇ ਆ ਗਏ। ਮਹਾਰਾਜ ਜੀ, ਬਾਬਾ ਜੀ, ਮੇਰੇ ਕੋਲ 20 ਜਣੇ ਆ ਗਏ, ਕਹਿੰਦੇ 70,000 ਤੁਹਾਡੇ ਖਾਤੇ 'ਚ ਪਾਇਆ। ਪ੍ਰੂਫ, ਮੈਂ ਕਿਹਾ ਪ੍ਰੂਫ ਦਿਖਾਓ ਕਿਹੜੇ ਖਾਤੇ 'ਚ ਪਾਇਆ। ਉਹ ਪਤਾ ਨਹੀਂ ਕਿਹੜਾ ਯੂਪੀ ਦਾ ਖਾਤਾ ਬੋਲ ਰਿਹਾ ਸੀ, 70 ਵਾਲਾ ਮੂਹਰੋਂ ਨੰਬਰ ਚੱਲਦਾ ਪਿਆ ਸੀ।
ਉਹ ਨਹੀਂ, ਜੇ
ਮੈਂ ਕਿਹਾ ਮੇਰੇ ਖਾਤੇ 'ਚ ਹੋਵੇ, ਦੋ ਚੇਲੇ ਰਹਿੰਦੇ, ਇਹਨਾਂ ਦੇ ਖਾਤੇ 'ਚ ਪੈਸੇ ਹੋਣ, ਮੈਂ ਤੁਹਾਡੇ ਡਬਲ ਡਬਲ ਮੋੜੂੰਗੀ।
ਸੁਣੋ, ਸੁਣੋ ਬਾਬਾ ਜੀ, ਉਹਦੇ ਵਿੱਚ ਜੇ ਆਪਾਂ ਮਤਲਬ ਏਦਾਂ ਵਾ ਵੀ ਲੋਕ ਆ ਕੇ ਵੇਖੋ, ਮੰਨ ਲਓ ਵੀ ਇੱਥੇ 1000 ਬੰਦਾ ਇਕੱਠਾ ਹੁੰਦਾ 6 ਤਰੀਕ ਨੂੰ।
ਜੀ, 1000 ਨਹੀਂ, 2000 ਕਹੋ ਮਹਾਰਾਜ।
ਚਲੋ 2000 ਹੁੰਦਾ ਤੁਹਾਡੇ
ਆਪਣੇ ਮੋਗੇ ਦੇ ਵਿੱਚ। ਤੁਸੀਂ 6 ਤਰੀਕ ਨੂੰ ਆਣਾ, ਬਿਸਮਿੱਲਾ ਕਰਕੇ ਆਓ ਸਰਕਾਰ, ਜਿਵੇਂ ਮਰਜ਼ੀ ਆਓ, ਤੁਹਾਨੂੰ ਤਾਬੇਦਾਰ, ਚਾਹ ਪਾਣੀ, ਮੈਂ ਟੈਂਟ ਲਵਾ ਦੇਣੀ ਬਾਹਰ ਵੱਡਾ, ਗੱਲ ਕਰੋ ਤੁਸੀਂ।
ਮੇਰੀ ਗੱਲ ਸੁਣੋ, ਤੁਸੀਂ, ਤੁਹਾਡੀ ਜ਼ਬਾਨ ਸੁਲੱਖਣੀ ਹੋਵੇ।
ਜੀ, ਤੁਹਾਡਾ ਆਪਣਾ ਡੇਰਾ ਮਹਾਰਾਜ, ਤੁਹਾਨੂੰ ਆਂਦਿਆਂ ਨੂੰ ਤੁਹਾਡੇ ਤਾਬੇਦਾਰ ਆ, ਪਰ ਹੱਕ ਸੱਚ ਦਾ ਫੈਸਲਾ ਹੋਵੇ ਨਾ ਮਹਾਰਾਜ, ਇਹ ਝੂਠ ਦਾ ਨਹੀਂ।
ਬਿਲਕੁਲ, ਬਿਲਕੁਲ ਬਾਬਾ ਜੀ, ਅਸੀਂ ਵੇਖੋ ਜਿਹੜੀਆਂ ਤਾਂ ਹੈਗੀਆਂ ਪੈਸਿਆਂ ਦੀਆਂ ਗੱਲਾਂ।
ਜੀ।
ਉਹ ਤਾਂ ਜਿਹੜੇ ਲੋਕ ਵੇਖੋ ਅੱਠ ਨੌ ਕੰਪਲੇਂਟਾਂ ਹੈਗੀਆਂ, ਉਹ ਆਉਣਗੇ ਤੁਹਾਡੇ ਕੋਲ, ਉਹ ਤੁਹਾਡੇ ਨਾਲ ਗੱਲ ਕਰਨ।
ਸੁਣੋ ਗੱਲ
ਉਹ ਆਪਾਂ ਨੂੰ ਵੇਖੋ, ਉਹ ਵੱਖਰਾ ਮੈਟਰ ਹੈ ਨਾ, ਪ੍ਰਸ਼ਾਸਨ ਦਾ ਰਹਿ ਜਾਊਗਾ।
ਜੀ।
ਆਪਣਾ ਮੈਟਰ ਇਹ ਹੈ ਵੀ ਆਪਾਂ ਸਵਾਲ ਜਵਾਬ ਕਰਨੇ ਆ ਜੀ। ਆਪਾਂ ਵੇਖੋ, ਮੈਂ ਇਹ ਚਾਹੁੰਦਾ ਵੀ ਆਪਾਂ ਇਕੱਠ ਨਾ ਕਰੀਏ, ਮਾਹੌਲ ਨਾ ਖਰਾਬ ਹੋਵੇ, ਵੀ ਤੁਸੀਂ ਪੰਜ ਸੱਤ ਜਣੇ ਆ ਜਾਓ, ਮੈਂ ਵੀ ਆ ਜਾਨਾ, ਮੋਗੇ ਆ ਜਾਨਾ ਮੈਂ।
ਜੀ।
ਤੇ ਆਪਾਂ ਮੀਡੀਆ ਦੇ ਰੂਬਰੂ ਬਹਿ ਕੇ ਉੱਥੇ ਡੀਐਸਪੀ ਨੂੰ ਕਹਿ ਦਿੰਦੇ ਆ।
ਜੀ।
ਤੇ ਬਹਿ ਕੇ ਆਪਾਂ ਕਰ ਲਈਏ ਸਵਾਲ ਜਵਾਬ, ਨਿਬੇੜੀਏ ਰੋਜ਼ ਦਾ ਕਲੇਸ਼ ਹੈ ਨਾ।
ਸੱਚ ਹੈ ਮਹਾਰਾਜ।
ਹਾਂ।
ਬਾਕੀ ਤੁਸੀਂ ਵੀ ਮਾਤਾ ਦੇ ਪੁੱਤ ਬਣੇ ਆ ਗੋਰੇ ਦੇ, ਉਹਨਾਂ ਨੇ ਮੈਨੂੰ ਧੀ ਬਣਾਇਆ ਆਪਣੀ।
ਨਹੀਂ, ਉਹ ਤਾਂ ਬਾਬਾ ਜੀ ਵੇਖੋ, ਮੈਂ ਤੁਹਾਡਾ ਦੋਖੀ ਤਾਂ ਹੈ ਹੀ ਨਹੀਂ, ਨਾ ਤੁਸੀਂ ਮੇਰੇ ਦੋਖੀ ਹੋ।
ਹਾਂਜੀ।
ਹਨਾ, ਆਪਾਂ ਤਾਂ ਗੱਲ ਚਲੋ ਪਖੰਡਵਾਦ ਤੇ ਕਰਨੀ।
ਤੁਸੀਂ ਵੀ ਮਹਾਰਾਜ ਮੇਰੇ ਕੋਲ ਗੋਰੀ ਮਾਤਾ ਨਾਲ ਆ ਕੇ ਗਏ ਹੋ ਡੇਰੇ ਦੇ ਵਿੱਚ।
ਮੈਂ ਤੁਹਾਡੇ ਕੋਲੇ ਆਇਆ ਸੀ, ਮੈਂ ਤੁਹਾਡਾ ਵੇਖਣ ਹੀ ਆਇਆ ਸੀ।
ਮੇਰੇ ਖਿਆਲ ਨਾਲ ਜਦੋਂ ਮੋਟਰਸਾਈਕਲ ਚੋਰੀਆਂ ਦਾ ਪਰਚਾ ਤੁਹਾਡੇ ਤੇ ਪਿਆ, ਉਸ ਵਿਸ਼ੇ ਤੇ ਮੇਰੇ ਨਾਲ ਗੱਲ ਹੋਈ ਤੁਹਾਡੇ ਨਾਲ।
ਨਹੀਂ, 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 ਮੇਰੀ ਤਾਂ ਇਸ ਵਿਸ਼ੇ ਤੇ ਗੱਲ ਹੀ ਨਹੀਂ ਹੋਈ।
ਨਹੀਂ, ਮਾਤਾ ਗੋਰੀ ਨਾਲ ਲੈ ਕੇ ਬਲੈਕ ਕਲਰ ਦਾ ਮੰਮਾ ਦੇ ਸੂਟ ਪਾਇਆ ਸੀਗਾ।
ਨਹੀਂ, ਉਹ ਸੁਣ, ਮੈਂ ਆਇਆ ਤਾਂ ਸੀਗਾ, ਮੇਰੀ ਬੇਨਤੀ ਸੁਣ।
ਜੀ।
ਅਸੀਂ ਸਾਰਾ ਕੁਝ ਵੇਖਣ ਹੀ ਆਏ ਸੀ ਬਾਬਾ। ਗੱਲ ਇਹ ਆ ਵੀ ਵੇਖ, ਜੇ ਆਪਾਂ ਉਸ ਤਰੀਕੇ ਨਾਲ ਆਉਂਦੇ ਹੁੰਦੇ ਨਾ, ਤੇ ਫੇਰ ਆਪਾਂ ਤੇਰੇ ਖਿਲਾਫ ਥੋੜ੍ਹਾ ਚੱਲਣਾ ਸੀ ਮੈਂ, ਪਖੰਡਵਾਦ ਦੇ ਖਿਲਾਫ।
ਜੀ। ਤੁਸੀਂ ਮਹਾਰਾਜ ਵੀਡੀਓ ਪਾਉਣ ਤੋਂ ਪਹਿਲਾਂ ਤੁਸੀਂ ਕਾਲ ਕਰ ਸਕਦੇ ਸੀ, ਬਾਬਾ ਤੇਰੇ ਵਿੱਚ ਆਹ ਗੱਲਾਂ ਗਲਤ ਆ, ਤੂੰ ਵੀਡੀਓ ਨਹੀਂ ਪਾਉਣੀਆਂ, ਤੂੰ ਐ ਨਹੀਂ ਕਰਨਾ। ਮੈਂ ਤੁਹਾਡੀ ਮਹਾਰਾਜ ਦੱਸੋ ਗੱਲ ਨਾ ਮੰਨਦਾ?
ਬਾਬਾ ਜੀ, ਉਹ ਗੱਲ ਤੁਹਾਡੀ ਨਾਲ ਸਹਿਮਤ ਹਾਂ।
ਮੈਂ ਤੁਹਾਡੀ ਨਹੀਂ ਮੰਨਦਾ ਗੱਲ, ਨਾ ਮੰਨਦਾ ਮਹਾਰਾਜ, ਦੱਸੋ।
ਨਹੀਂ, ਨਹੀਂ, ਭਾਈ ਸਾਹਿਬ ਜੀ, ਬਾਬਾ ਜੀ, ਹੁਣ ਮੰਨ ਲਈਏ ਆਪਾਂ, ਨਿਬੇੜੀਏ ਕੰਮ ਇਹਨੂੰ।
ਮੈਂ ਤਾਂ ਪਹਿਲਾਂ ਵੀ ਤੁਹਾਡੇ ਨਾਲ ਆ ਔਰ ਅੱਜ ਵੀ ਤੁਹਾਡੇ ਨਾਲ ਆ।
ਨਹੀਂ, ਨਹੀਂ, ਫਿਰ ਆਪਾਂ ਇਹਨੂੰ ਕਦੋਂ ਬੈਠੀਏ, ਦੱਸੋ?
ਚਲੋ, ਮੈਂ ਮਾੜਾ ਪ੍ਰਧਾਨ ਜੀ ਨਾਲ ਕਰ ਲਾਂ ਗੱਲ, ਕਰਕੇ ਤੇ ਫਿਰ ਮੈਂ ਤੁਹਾਨੂੰ 1 ਘੰਟੇ ਤੱਕ ਮਹਾਰਾਜ ਕਾਲ ਕਰਦੀ ਹਾਂ।
ਕਿਹੜੇ ਪ੍ਰਧਾਨ ਜੀ?
ਆਪਣੇ ਰਾਮ ਬਚਨ ਪ੍ਰਧਾਨ ਜੀ, ਜਸਵੰਤ ਸਿੰਘ ਜਥੇਦਾਰ, ਉਹਨਾਂ ਤੋਂ ਬਿਨਾਂ ਮੈਂ ਤੁਰ ਨਹੀਂ ਨਾ ਮਹਾਰਾਜ ਸਕਦੀ।
ਨਹੀਂ, ਰਾਮ ਬਚਨ
ਜੇ ਹੁਣ ਮੈਂ ਤੁਹਾਡੇ ਨਾਲ ਇਕੱਲੀ ਬਹਿ ਕੇ, ਜਿਵੇਂ ਮੇਰੀ ਗੱਲ ਸੁਣੋ, ਮੈਂ ਤੁਹਾਡੇ ਨਾਲ ਇਕੱਲੀ ਬਹਿ ਗਈ, ਉਹਦੇ ਵਿੱਚ ਫਿਰ ਉਹ ਵੀ ਗੁੱਸੇ ਹੋਣਗੇ, ਮੇਰੇ ਤੋਂ ਪਿੱਛੇ ਹਟਣਗੇ, ਮੇਰੇ ਸੁੱਖ ਦੁੱਖ ਤੇ ਮਹਾਰਾਜ ਖੜਦੇ ਆ ਉਹ।
ਨਹੀਂ, ਤੁਹਾਨੂੰ ਤਾਂ ਦੁੱਖ ਆ ਹੀ ਨਹੀਂ ਸਕਦਾ ਬਾਬਾ ਜੀ, ਤੁਸੀਂ ਤਾਂ ਆਪ
ਸੁਣੋ ਗੱਲ ਮਹਾਰਾਜ, ਹੁਣ ਰਾਮ ਨੂੰ ਪਤਾ ਸੀ ਉਹਨੇ ਬਨਵਾਸ ਕੱਟਣਾ, ਉਹ ਤਾਂ ਆਪ ਰਾਮ ਸੀ। ਕ੍ਰਿਸ਼ਨ ਭਗਵਾਨ ਨੂੰ ਪਤਾ ਸੀ ਕਿ ਭਾਰਤ ਲੱਗਣੀ ਆ, ਉਹ 16 ਕਲਾ ਸੰਪੂਰਨ ਸੀ, ਉਹ ਰੋਕ ਨਹੀਂ ਸਕਦੇ ਸੀ?
ਨਹੀਂ,
ਇਹ ਹੁਣ ਵਿਧੀ ਦੇ ਵਿਧਾਨ ਨਾਲ ਭੋਲੇ ਸ਼ੰਕਰ ਕਿੱਡੇ ਵੱਡੇ ਹੋਏ ਆ ਦੇਵਤੇ, ਸਾਰੀ ਸ੍ਰਿਸ਼ਟੀ ਦੇ ਮਹਾਰਾਜ ਉਹ ਮਾਲਕ, ਉਹਨਾਂ ਨੂੰ ਪਤਾ ਸੀ ਮੇਰੀ ਪਾਰਵਤੀ ਨੇ ਹਵਨ ਕੁੰਡ 'ਚ ਛਾਲ ਮਾਰਨੀ।
ਨਹੀਂ, ਹੁਣ ਤੁਸੀਂ ਫਿਰ ਨਿਰੰਕਾਰ ਹੋ? ਨਹੀਂ, ਹੁਣ ਤੁਸੀਂ ਨਿਰੰਕਾਰ ਹੋ ਕਿ
ਨਾ, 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 ਅਸੀਂ ਤਾਂ ਸੇਵਾਦਾਰ ਹਾਂ ਜੀ ਬਾਬੇ ਦੇ ਦਰ ਦੇ, ਅਸੀਂ
ਫਿਰ ਗੱਲ ਇਹ ਨਾ, ਉਹਨਾਂ ਦੀਆਂ ਐਡੀਆਂ ਵੱਡੀਆਂ ਹਿਸਟਰੀਆਂ
ਅਸੀਂ ਤਾਂ ਸੇਵਾਦਾਰ ਹਾਂ, ਉਹਨਾਂ ਦੇ ਦਰ ਦੇ ਦਰਵੇਸ਼ ਹਾਂ ਮਹਾਰਾਜ।
ਚਲੋ, ਕਦੋਂ ਆਈਏ ਬਾਬਾ ਜੀ ਮੋਗੇ, ਆਪਾਂ ਬਹਿ ਕੇ ਪ੍ਰਸ਼ਾਸਨ
ਬਸ ਮੈਂ ਮਾੜਾ ਪ੍ਰਧਾਨ ਜੀ ਨਾਲ ਕਰ ਲਾਂ ਗੱਲ, ਗੱਲ ਕਰਕੇ ਤੁਹਾਨੂੰ ਟਾਈਮ ਦੇ ਦੇਣੇ ਮਹਾਰਾਜ।
ਪ੍ਰਧਾਨ ਨੇ ਤਾਂ ਤੁਹਾਨੂੰ ਕਿਹਾ ਹੀ ਨਹੀਂਗਾ, ਹੁਣ ਰਾਮ ਬਚਨ ਨੇ ਥੋੜ੍ਹਾ ਕਿਹਾ ਵੀ ਵੀਡੀਓ ਪਾ ਕੇ ਆਪਾਂ ਜਿਵੇਂ ਆ, ਚਲੋ ਜੋ ਵੀ ਬੋਲੇ ਹਨਾ, ਜਾਂ ਕੋਈ ਆ ਪਖੰਡਵਾਦ ਵੀ ਐਦਾਂ ਕੋਈ ਚੱਲ ਰਿਹਾ ਕਰਨਾ।
ਮਹਾਰਾਜ ਜੀ, ਆਹ ਚੀਜ਼ ਨੂੰ ਕਹਿੰਦੇ ਪਖੰਡਵਾਦ, ਤੁਸੀਂ ਕਹਿ ਰਹੇ ਹੋ ਅਲੱਗ।
ਨਹੀਂ ਬਾਬਾ ਜੀ, ਫਿਰ ਆਪਾਂ ਵੇਖੋ, ਮੇਰੀ ਬੇਨਤੀ ਸੁਣੋ।
ਮਹਾਰਾਜ ਕਹਿੰਦੇ।
ਮੇਰੀ ਬੇਨਤੀ ਸੁਣੋ, ਵੇਖੋ, ਮੈਂ ਉਸ ਵਿਸ਼ੇ ਤੇ ਨਾ ਜਾਵਾਂ, ਹਨਾ?
ਜੀ।
ਕਿ ਮੈਂ ਗੱਲ ਕਰ ਲਾਂ?
ਤੁਸੀਂ ਕਰੋ ਮਹਾਰਾਜ ਗੱਲ, ਜਿਹੜੀ ਗੱਲ ਆ।
ਨਹੀਂ, ਮੈਂ ਇੱਥੇ ਮੇਰਾ ਸਾਰਾ ਲਾਈਵ ਚੱਲ ਰਿਹਾ ਟੈਲੀਕਾਸਟ।
ਕੋਈ ਗੱਲ ਨਹੀਂ ਮਹਾਰਾਜ।
ਨਹੀਂ ਬਾਬਾ ਜੀ, ਫਿਰ ਇਹ ਹੈ ਵੀ ਗੱਲ ਇਹ ਹੈ ਵੀ ਹੁਣ ਆਪਣੇ ਜਟਾਂ ਲਾਈਆਂ, ਇਹ ਵੀ ਇੱਕ ਸਲੂਨ ਤੋਂ ਲੱਗੀਆਂ।
ਤੁਸੀਂ ਮਹਾਰਾਜ ਗੱਲ ਸੁਣੋ, ਮੇਰੇ ਜਟਾਂ ਚੈੱਕ ਕਰਾ ਲਿਓ।
ਕਰਾ ਲਾਂਗੇ।
ਹਾਂਜੀ, ਕਰਾਓ ਜਟਾਂ ਚੈੱਕ, ਜੇ ਤੁਹਾਨੂੰ ਨਕਲੀ ਲੱਗੀਆਂ ਤੇ ਤੁਸੀਂ ਤਾਂ ਮੇਰੇ ਨਾਲ ਸਵਾਲ ਕਰਿਓ ਮਹਾਰਾਜ। ਇਹ ਆਪਣੇ ਆਪ ਬਣੀਆਂ ਇਹ।
ਨਹੀਂ, ਫਿਰ ਹੁਣ ਬਾਬਾ ਜੀ ਉਹ ਆਪਾਂ ਵੀ ਇੱਕ ਮਰਦ ਸੀਗੇ, ਆਪਣਾ ਵਿਆਹ ਵੀ ਹੋਇਆ ਸੀ।
ਜੀ।
ਤੇ ਫਿਰ ਆਪਾਂ ਟਰਾਂਸਜੈਂਡਰ ਕਿਉਂ ਹੋਏ?
ਇੱਕ ਮਿੰਟ, ਮੈਨੂੰ ਮਾੜਾ ਜਿਹਾ ਆਪਣੇ ਕਮਰੇ ਜਾ ਵੜਨ ਦਿਓ। ਸਾਰੀਆਂ ਗੱਲਾਂ ਦੇ ਮਹਾਰਾਜ ਤੁਹਾਨੂੰ ਜਵਾਬ ਦੇਣੀ ਆ। ਚਾਬੀ ਦੇ।
ਚੱਲ ਮੇਰੀ ਗੱਲ ਸੁਣੋ ਬਾਬਾ।
ਹਾਂ, ਮੈਂ ਸੰਗਤ ਦੇ ਵਿੱਚ ਬੈਠੀ ਆ ਮਹਾਰਾਜ, ਮੈਂ ਬਸ ਆ
ਐਂ ਕਰੋ, ਐਂ ਕਰੋ, ਮੇਰੀ ਬੇਨਤੀ ਸੁਣੋ।
ਜੀ, ਜੀ, ਜੀ।
ਆਪਾਂ ਬਹਿ ਜਾਈਏ ਮੀਡੀਆ ਦੇ ਰੂਬਰੂ, ਨਿਬੇੜੀਏ ਕੰਮ ਨੂੰ, ਫਿਰ ਅਸੀਂ ਹੋਰ ਪਾਸੇ ਵੀ।
ਨਹੀਂ, ਨਹੀਂ ਮਹਾਰਾਜ, ਤੁਹਾਡੇ ਤਾਬੇਦਾਰ, ਤੁਸੀਂ ਕਰੋ ਹੁਕਮ, ਤੁਸੀਂ ਸਵਾਲ ਕਰੋ।
ਨਹੀਂ, ਮੈਂ ਤਾਂ ਤੁਹਾਨੂੰ ਕਹਿਣਾ ਵੀ ਸਵੇਰ ਦਾ ਟਾਈਮ ਰੱਖੋ, ਮੋਗੇ ਕਿੰਨੇ ਵਜੇ ਰੱਖਣਾ?
ਸਵੇਰ ਦਾ, ਚਲੋ ਕੋਈ ਗੱਲ ਨਹੀਂ, ਫਿਰ ਮੈਂ ਪ੍ਰਧਾਨ ਜੀ ਨਾਲ ਗੱਲ ਕਰਦੀ ਹਾਂ ਮਹਾਰਾਜ।
ਉਹ ਗੱਲ ਸੁਣੋ, ਤੁਸੀਂ ਸਾਡੇ ਦੋਖੀ ਨਹੀਂ, ਤੁਸੀਂ ਵੀ ਆਪਦੇ ਹੋ। ਕੋਈ ਨਹੀਂ, ਰਾਮ ਬਚਨ ਜੀ ਥੋੜ੍ਹਾ ਕਹਿੰਦੇ
ਆਪਾਂ। ਤੁਸੀਂ ਵੀ ਸਾਡੇ ਤੋਂ ਸਵਾਲ ਪੁੱਛ ਰਹੇ ਆ ਮਹਾਰਾਜ, ਅਸੀਂ ਵੀ ਤੁਹਾਡੇ ਤੋਂ ਸਵਾਲ ਪੁੱਛਾਂਗੇ। ਮਾਈ ਖਾਨੇ ਮਹੱਲੇ ਦੇ ਵਿੱਚ ਤੁਹਾਡੇ ਨਾਲ ਗੁਰਦੁਆਰੇ 'ਚ ਕਿਆ ਹੋਇਆ?
ਮੈਨੂੰ ਬਿਲਕੁਲ ਪੁੱਛਣਾ। ਪਹਿਲੀ ਗੱਲ ਤਾਂ ਬਾਬਾ ਹੁਣ ਆਹ ਲਾਈਵ ਚੱਲੀ ਜਾਂਦਾ।
ਹੁਕਮ, ਤੁਹਾਡੇ ਤਾਬੇਦਾਰ ਮਹਾਰਾਜ, ਤੁਹਾਡੇ ਕੱਲੇ ਕੱਲੇ ਗੱਲ ਦਾ ਮਹਾਰਾਜ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਸੁਣੋ।
ਪਹਿਲੀ ਗੱਲ ਤਾਂ ਮਾਈ ਖਾਨੇ ਮਹੱਲੇ ਗੁਰਦੁਆਰਾ ਸਾਹਿਬ ਮੈਂ ਫਰੀਦਕੋਟ ਰਿਹਾ ਹੀ ਨਹੀਂ। ਜੇ ਮੈਂ ਗੁਰਦੁਆਰੇ ਰਿਹਾ ਹੋਇਆ ਨਾ, ਤੇ ਮੈਂ ਧੌਣ ਲੁਹਾ ਦੂੰਗਾ।
ਕੋਈ ਗੱਲ ਨਹੀਂ ਮਹਾਰਾਜ।
ਤੁਸੀਂ ਮੈਨੂੰ ਗੁਰੂ ਗ੍ਰੰਥ ਸਾਹਿਬ ਜੀ ਚੋਂ ਸਵਾਲ ਕਰਿਓ।
ਮਹਾਰਾਜ ਜੀ, ਸਾਡੀ
ਜਿਹੜੇ ਗੁਰਦੁਆਰਿਆਂ 'ਚ ਮੈਂ
ਸਰਕਾਰ, ਸਾਡੀ ਐਡੀ ਵੱਡੀ ਕਿੱਥੇ ਔਕਾਤ?
ਨਹੀਂ, ਤੁਸੀਂ ਆਪ ਹੀ ਬਾਬਾ ਜੀ ਕਹਿ ਰਹੇ ਹੋ ਵੀ ਮੈਂ ਸਵਾਲ ਕਰਨੇ ਆ।
ਨਹੀਂ, ਉਹ ਸਵਾਲ ਨਹੀਂ ਮਹਾਰਾਜ, ਜਿਵੇਂ ਤੁਸੀਂ ਮੇਰੀ ਇੱਕ ਪਰਸਨਲ ਲਾਈਫ ਦੇ ਸਵਾਲ ਪੁੱਛ ਰਹੇ ਹੋ, ਤੁਹਾਡਾ ਵੀ ਚਿੱਠਾ ਮਹਾਰਾਜ ਜੀ, ਤੁਸੀਂ ਵੀ ਹਰੇਕ ਬੰਦੇ ਤੋਂ ਕੋਈ ਨਾ ਕੋਈ ਗਲਤੀ ਪਿਛਲੀ ਲਾਈਫ ਦੇ ਵਿੱਚ ਹੋਈ ਹੁੰਦੀ ਹੈ।
ਨਹੀਂ, ਮੈਂ ਤਾਂ ਕਹਿੰਦਾ ਹੀ ਨਹੀਂ ਇੱਕ ਗੱਲ ਹੋਰ ਸੁਣਾ, ਇੱਕ ਗੱਲ ਦੱਸਾਂ ਹੋਰ।
ਮੇਰੀ ਗੱਲ ਸੁਣੋ, ਮੇਰੀ ਸੁਣੋ ਗੱਲ ਮਹਾਰਾਜ।
ਇੱਕ ਗੱਲ ਸੁਣੋ।
ਜੀ, ਕਰੋ ਹੁਕਮ ਮਹਾਰਾਜ।
ਮੈਂ ਪੁਖਤਾ ਸਬੂਤ ਦੇ ਆਧਾਰ ਤੇ ਗੱਲ ਕਰੂੰਗਾ, ਤੁਸੀਂ ਮੇਰੇ ਨਾਲ ਪੁਖਤਾ ਸਬੂਤ ਦੇ ਆਧਾਰ ਤੇ ਗੱਲ ਕਰਨੀ ਹੈ।
ਬਥੇਰੀਆਂ ਵੀਡੀਓ ਮਹਾਰਾਜ ਜੀ ਤੁਹਾਡੀਆਂ ਚੜ੍ਹੀਆਂ ਹੋਈਆਂ ਗਰੁੱਪਾਂ 'ਚ ਆ ਰਹੀਆਂ, ਦੇਖ ਰਹੇ ਹਾਂ।
ਮੈਂ ਕਹਿੰਦਾ ਵੀ ਵੇਖੋ, ਵੀਡੀਓ ਜਿਹੜੀ ਚੜ੍ਹੀ ਹੈ ਨਾ, ਵੀਡੀਓ ਹੋਰ ਹੁੰਦੀ ਹੈ। ਹੁਣ ਮੰਨ ਲਓ ਵੀ ਆਪਣੀ ਗੱਲਬਾਤ
ਸੱਚ ਹੋਇਆ ਮਹਾਰਾਜ ਜੀ, ਬਾਬਾ ਜੀ, ਮੈਂ ਸੱਚ
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਆਪਣੀ ਗੱਲਬਾਤ ਚੱਲ ਰਹੀ ਹੈ, ਸੁਣੋ ਮੇਰੀ ਬੇਨਤੀ, ਠੀਕ ਹੈ? ਜੋ ਵੀਡੀਓ ਚੜ੍ਹ ਗਈਆਂ, ਆਹ ਤੁਹਾਡੀ ਵੀਡੀਓ ਮੰਨ ਲਓ ਚੜ੍ਹ ਗਈ।
ਕੋਈ ਗੱਲ ਨਹੀਂ ਮਹਾਰਾਜ।
ਨਹੀਂ, ਨਹੀਂ, ਸੁਣੋ, ਸੁਣੋ ਮੇਰੀ ਬੇਨਤੀ। ਆਪਾਂ ਗੱਲ ਪੁਖਤਾ ਸਬੂਤ ਤੇ ਆਉਣੀ ਹੈ ਸਾਰੀ।
ਹਾਂਜੀ।
ਹੁਣ ਮੰਨ ਲਓ ਵੀ ਮੈਂ ਤੁਹਾਡੀ ਵੀਡੀਓ ਪਾ ਦਾਂ ਕੱਲ੍ਹ ਨੂੰ, ਤੁਸੀਂ ਮੈਨੂੰ ਕਹੋ ਵੀ ਮੇਰੇ ਲਈ ਪੁਖਤਾ ਸਬੂਤ ਲੈ ਕੇ ਆ, ਮੈਂ ਲੈ ਕੇ ਆਊਂਗਾ। ਤੇ ਜੇ ਤੁਸੀਂ ਮੇਰੇ ਲਈ ਪੁਖਤਾ ਸਬੂਤ ਰੱਖਿਓ, ਜਿੱਥੇ ਮੈਂ ਗਲਤ ਹੋਇਆ ਮੈਂ ਉੱਥੇ ਮਾਫੀ ਮੈਂ ਮੰਗੂੰਗਾ, ਕੋਈ ਗੱਲ ਨਹੀਂ।
ਬਾਬਾ ਜੀ, ਆਹ ਤੁਹਾਡੀ ਪਰਸੋਂ ਵੀਡੀਓ ਦੇਖ ਰਹੀ ਸੀ ਮੈਂ, 25 ਮੋਟਰਸਾਈਕਲ।
ਅੱਛਾ, ਇੱਕ ਗੱਲ ਸੁਣੋ
ਹੁਣ, ਨਹੀਂ, ਨਹੀਂ, ਖਨੀ 25 ਪਰਸੋਂ ਇੱਕ ਬੰਦਾ ਤੁਹਾਡੇ ਰੋੜੇ ਮਾਰ ਰਿਹਾ ਵਾ ਵੀਡੀਓ ਦੇ ਵਿੱਚ, ਉਹ ਕਹਿੰਦਾ ਮੇਰੀ ਕੁੜੀ ਕਢਾਤੀ ਇਹਨੇ, ਨਕਲੀ ਦਾ ਸਰਟੀਫਿਕੇਟ ਬਣਾਤਾ, ਦੱਸੋ ਸਾਡੀ ਕਿੱਥੇ ਮੋਹਰ ਸਕੈਨ ਆ?
ਨਹੀਂ, ਨਹੀਂ, ਇੱਕ ਮਿੰਟ, ਇੱਕ ਮਿੰਟ, ਸੁਣੋ, ਸੁਣੋ, ਮੇਰੀ ਗੱਲ ਸੁਣੋ।
ਉਹ ਮੈਂ ਆਪ ਮਹਾਰਾਜ ਵੀਡੀਓ ਦੇਖੋ,
ਵੀ ਜਿਹੜੀ ਗੱਲ ਤੁਸੀਂ ਇਹ ਕਹਿ ਰਹੇ ਹੋ,
ਜੀ,
ਇਹ ਸੱਚ ਹੈ?
ਮੈਂ ਤੁਹਾਨੂੰ ਵੀਡੀਓ ਸੈਂਡ ਕਰ ਦਿੰਦਾ ਤੁਹਾਡੇ
ਨਹੀਂ, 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 ਵੀਡੀਓ ਤਾਂ, ਓਹੋ ਬਾਬਾ ਜੀ, ਵੀਡੀਓ ਤਾਂ ਮੈਂ ਕਹਿੰਦਾ ਹੈਗੀ ਆ। ਵੀਡੀਓ ਤਾਂ, ਇੱਕ ਮਿੰਟ, ਵੀਡੀਓ ਤਾਂ ਹੈਗੀ ਐ, ਮੈਂ ਕਦੋਂ ਕਹਿਣਾ ਨਹੀਂ। ਹੁਣ ਮੈਨੂੰ ਇਹ ਦੱਸੋ ਵੀ ਜਿਹੜੇ ਉਹ ਮੋਟਰਸਾਈਕਲ ਸੀ, ਤੁਹਾਨੂੰ ਪਤਾ ਵੀ ਕਿੱਥੇ ਕਿਉਂ ਖੜ੍ਹੇ ਸੀ, ਪਤਾ ਤੁਹਾਨੂੰ ਇਸ ਗੱਲ ਦਾ?
ਮੈਨੂੰ ਨਹੀਂ ਪਤਾ ਜੀ, ਇੱਕ ਸਰਦਾਰ
ਜੇ ਤੁਹਾਨੂੰ ਪਤਾ ਨਹੀਂ ਨਾ, ਇੱਕ ਮਿੰਟ ਸੁਣੋ,
ਬਿਆਨ ਬੰਦਾ ਦੇ ਰਿਹਾ ਵਾ, ਬੰਦਾ ਬਿਆਨ ਵੀ ਦੇ ਰਿਹਾ, ਉਹ ਤਾਂ ਇਹ ਵੀ ਗੱਲ ਕਰ ਰਿਹਾ ਵਾ ਕਿ ਤੁਸੀਂ ਕਿਸੇ ਮੁੰਡੇ ਨਾਲ ਵੀ ਗਲਤ ਕੰਮ ਕੀਤਾ ਸੀਗਾ, ਨਾਬਾਲਗ ਨਾਲ।
ਨਹੀਂ, ਨਹੀਂ, ਉਹ ਫਿਰ ਮੇਰੇ ਤੇ ਪਰਚਾ ਨਹੀਂ ਹੋਣਾ ਸੀਗਾ?
ਇਹ ਅੱਲਾ ਜਾਣਦਾ ਜੀ, ਮੈਂ ਤਾਂ
ਨਹੀਂ, ਨਹੀਂ, ਅੱਲਾ ਤਾਂ ਹੁਣ ਮੇਰੀ ਗੱਲ ਸੁਣੋ, ਅੱਲਾ ਤਾਂ, ਇੱਕ ਮਿੰਟ ਬਾਬਾ ਜੀ, ਅੱਲਾ ਤਾਂ ਚਲੋ ਜਾਣ ਲੂਗਾ, ਕੋਈ ਗੱਲ ਨਹੀਂ। ਵੀ ਆਪਾਂ ਨੂੰ ਇਹਦੇ ਲਈ ਫਿਰ ਉਹ ਫਿਰ ਮੁੰਡਾ ਵੀ ਪੇਸ਼ ਕਰਨਾ ਪੈਣਾ ਹੈ।
ਪਤਾ ਨਹੀਂ।
ਜਿਹੜੀਆਂ ਗੱਲਾਂ ਤੁਸੀਂ ਕਰ ਰਹੇ ਹੋ, ਮੁੰਡਾ ਪੇਸ਼ ਕਰਿਓ ਹੁਣ, ਤੇ ਨਾਲੇ 25 ਮੋਟਰਸਾਈਕਲ ਪੇਸ਼ ਕਰਿਓ, ਨਾਲੇ ਉਹਨਾਂ ਦਾ ਪਰਚਾ ਪੇਸ਼ ਕਰਿਓ।
ਮੋਟਰਸਾਈਕਲ ਮਹਾਰਾਜ ਕਿਹੜੇ ਪੇਸ਼ ਕਰਨੇ? ਸਾਰੀ ਦੁਨੀਆ ਵੀਡੀਓ ਦੇਖ ਰਹੀ ਆ, ਬਸ ਕੋਈ ਡਰਦਾ ਬੋਲ ਨਹੀਂ ਰਿਹਾ।
ਓ ਹੋ ਹੋ, ਵੀਡੀਓ ਬਾਬਾ ਜੀ, ਵੀਡੀਓ 'ਚ ਤਾਂ ਬਹੁਤ ਕੁਝ ਹੁੰਦਾ ਹੈ। ਜੇ ਮੈਂ ਚੰਗਾ ਕਰੂੰ ਮੇਰੇ ਖਿਲਾਫ, ਜੇ ਤੁਸੀਂ ਚੰਗਾ ਕਰੋਗੇ ਤੁਹਾਡੇ ਖਿਲਾਫ, ਇਹ ਤਾਂ ਦੁਨੀਆਦਾਰੀ ਇਦਾਂ ਦੀ ਹੈ।
ਠੀਕ ਹੈ ਤੇ ਮੈਨੂੰ ਉਹਦਾ ਜਾਂ ਤਾਂ ਸਬੂਤ ਦਿਓ, ਮੈਨੂੰ ਉੱਥੇ FIR number ਕਢਾ ਕੇ ਦਿਓ।
ਜੀ। ਜੀ।
FIR number ਕਢਾ ਦਿਓ ਤੇ ਮੈਂ ਉੱਥੇ ਸਾਰਾ ਮੈਂ ਤੁਹਾਡੇ ਤੋਂ ਵੀ ਮਾਫੀ ਮੰਗ ਲੂੰਗਾ।
ਨਾ ਮਹਾਰਾਜ, ਸਾਡੀ ਐਡੀ ਕਿੱਥੇ ਔਕਾਤ, ਤੁਸੀਂ ਸਾਡੇ ਤੋਂ ਮਾਫੀ ਮੰਗ ਲਓਗੇ? ਅਸੀਂ ਤਾਂ ਇੱਕ ਸੇਵਾਦਾਰ ਹਾਂ ਬਾਬੇ ਦੇ ਦਰ ਤੇ। ਤੁਸੀਂ ਸਾਨੂੰ ਹਰਾਸਮੈਂਟ ਮਹਾਰਾਜ ਕਰ ਰਹੇ ਆ।
ਨਹੀਂ, ਨਹੀਂ,
ਤੁਸੀਂ ਸਾਡੇ ਨਾਲ ਐਡੇ, ਸੁਣੋ ਗੱਲ ਮੇਰੀ, ਤੁਸੀਂ ਸਾਡੇ ਨਾਲ, ਜੇ ਤੁਹਾਨੂੰ ਸਾਡੇ ਮਹਾਰਾਜ ਕੋਈ ਗੱਲ ਗਲਤ ਲੱਗਦੀ ਪਈ ਆ ਨਾ ਕਿ ਬਾਬਾ ਜੀ ਇੱਥੇ ਗੱਲ ਗਲਤ ਆ, ਤੁਸੀਂ ਸਾਨੂੰ ਰੋਕ ਸਕਦੇ ਆ, ਟੋਕ ਸਕਦੇ ਆ। ਅਸੀਂ ਤੁਹਾਡੀ ਗੱਲ ਦੇ ਤਾਬੇਦਾਰ ਆ। ਬਾਬਾ ਜੀ, ਸਾਡੇ ਵਿੱਚ ਗੱਲ ਗਲਤ ਅਸੀਂ ਨਹੀਂ ਕਰਦੇ।
ਆਪਾਂ, ਮੇਰੀ ਗੱਲ ਸੁਣੋ, ਆਪਾਂ ਉਸੇ ਮਸਲੇ 'ਚ ਤਾਂ ਇਕੱਠੇ ਹੋਣਾ ਬਹਿਣਾ ਹੈ।
ਜੀ।
ਮੈਨੂੰ ਦੱਸ ਦਿਓ, ਆਪਾਂ ਬਹਿ ਕੇ ਨਿਬੇੜੀਏ ਇਹਨੂੰ ਕੰਮ।
ਤੁਹਾਡੇ ਨਾਲ ਉਹੀ ਗੱਲ ਕਰਦੇ ਆ ਜੀ, ਮੇਰੇ ਵੀ ਮੋਹਤਬਰ ਸ਼ਹਿਰ ਦੇ ਬੰਦੇ ਆ, ਬਾਲਮੀਕੀ ਜਿੰਨੇ ਪ੍ਰਧਾਨ ਸਭ ਮੇਰੇ ਨਾਲ ਆ, ਉਹ ਕਹਿੰਦੇ ਬਾਬਾ ਜੀ ਸਾਨੂੰ ਤਾਂ ਤੁਹਾਡੇ 'ਚ ਪਖੰਡ ਨਹੀਂ ਲੱਗ ਰਿਹਾ। ਉਹ ਸਾਰੇ ਇਕੱਠੇ ਹੋਣਗੇ ਜੀ, ਸਵੇਰੇ ਬੈਠੋ ਤੁਸੀਂ।
ਇਹ ਤਾਂ ਦੁਨੀਆ ਜਾਣਦੀ ਹੈ ਬਾਬਾ ਜੀ। ਵੇਖੋ, ਵੀਡੀਓ ਅਪਲੋਡ ਹੋਈਆਂ ਬਾਬਾ ਜੀ, ਸੁਣੋ ਮੇਰੀ ਬੇਨਤੀ, ਸੁਣੋ ਮੇਰੀ ਬੇਨਤੀ, ਧਿਆਨ ਨਾਲ ਸੁਣੋ।
ਜੀ।
ਵੀ ਉਹਦੇ ਵਿੱਚ ਆਪਾਂ ਹਨਾ ਕਿੱਦਾਂ ਦੀਆਂ ਗੱਲਾਂ ਕਿਵੇਂ ਕਰ ਰਹੇ ਆ, ਉਹ ਆਪਾਂ ਨੂੰ ਬੋਲਣੀਆਂ ਜਾਇਜ਼ ਆ ਕਿ ਨਜਾਇਜ਼?
ਸੁਣੋ ਗੱਲ ਮਹਾਰਾਜ ਮੇਰੀ, ਤੁਸੀਂ ਉਹ ਇੱਕ ਛੋਟਾ ਜਿਹਾ ਇੱਕ ਟੱਪਾ ਦੇਖ ਲਿਆ ਤੁਸੀਂ, ਮੇਰੇ ਖਿਆਲ ਨਾਲ ਸਾਰੀ ਵੀਡੀਓ ਨਹੀਂ ਵੇਖੀ, ਉਹ ਵੀਡੀਓ ਮੇਰੇ ਪੇਜ ਤੇ ਵੀ ਮਹਾਰਾਜ ਜੀ ਪਈ ਹੋਊਗੀ। ਉਹ ਮੇਰੇ ਕੋਲ ਲੇਡੀਜ਼ ਆਈ ਆ। ਹੁਣ ਕਈਆਂ, ਮੈਂ ਕਿਸੇ ਦਾ ਪਰਦਾ ਮਹਾਰਾਜ ਜ਼ਾਹਿਰ ਨਹੀਂ ਕਰਦੀ। ਹੁਣ ਉੱਥੇ ਬੈਠੀ ਸੀ ਸੰਗਤ, ਬਾਬਾ ਜੀ ਦੀ ਲਹਿਰ ਚੱਲ ਰਹੀ ਸੀਗੀ ਤੇ ਮੈਂ ਕਿਸੇ ਦਾ ਮਹਾਰਾਜ ਪਰਦਾ ਜ਼ਾਹਿਰ ਨਹੀਂ ਕਰਦੀ। ਸੋ ਵਿਚਾਰੇ ਦੀ ਕੋਈ ਪਰਸਨਲ ਗੱਲ, ਉਹਨੂੰ ਮੈਂ ਬੋਲ ਰਹੀ ਸੀ, ਭਾਈ ਮੈਂ ਜੋ ਗੱਲ ਕਰੂੰਗੀ ਸੰਗਤ ਦੇ ਵਿੱਚ ਹੀ ਕਰੂੰਗੀ, ਜੇ ਤੂੰ ਮਾਈਕ ਦੇ ਵਿੱਚ ਬੱਚਾ ਨਹੀਂ ਦੱਸਣਾ।
ਨਹੀਂ ਤੇ ਪਰਦਾ ਤਾਂ ਜ਼ਾਹਿਰ ਉਦੋਂ ਹੋਣਾ ਸੀ ਜਦੋਂ ਮਾਈਕ 'ਚ ਬੋਲਣਾ ਸੀ ਉਹਨੇ।
ਤੇ ਉਹ ਕਹਿ ਤਾਂ ਰਹੇ ਸੀ ਪਰਸਨਲ ਗੱਲ ਕਰਨੀ ਆ, ਸੋ ਹੁਣ
ਇੱਕ ਤੁਸੀਂ ਇੱਕ ਗੱਲ ਹੋਰ ਕਹੀ ਵੀਡੀਓ ਤੇ ਵੀ ਉਹ ਮੈਂ ਵੀ ਉਹ ਪੀਰਾਂ ਦੇ ਥੱਲੇ ਪੈ ਕੇ ਪੀਰਾਂ ਨੂੰ ਪਾਇਆ, ਉਹਦਾ ਕੀ ਫਿਰ
ਉਹ ਵੀ ਤੁਸੀਂ, ਜੀ, ਉਹ ਵੀ ਤੁਸੀਂ, ਉਹ ਵੀ ਮਹਾਰਾਜ ਵੀਡੀਓ ਚੰਗੀ ਤਰ੍ਹਾਂ ਦੇਖਿਓ। ਮੈਂ ਆਪਣੇ ਗੁਰੂਆਂ ਤੋਂ ਸਭ ਕੁਝ ਸਿੱਖਿਆ। ਬਾਬੇ ਗੁਰਮੇਲ ਨਾਥ ਦਾ ਚੇਲਾ ਬਾਬਾ ਗੋਪੀ ਨਾਥ, ਬਾਪੂ ਨਾਥ ਦਾ ਮੁੰਡਾ ਵੀ ਹੁਣ ਇਸ ਟਾਈਮ ਮੇਰੇ ਕੋਲ ਹੀ ਬੈਠੇ ਇੱਥੇ।
ਜਦੋਂ
ਸੁਣੋ ਮਹਾਰਾਜ ਜੀ ਗੱਲ।
ਸੇਵਾ ਲਈ ਹੈ ਨਾ, ਉਦੋਂ ਉਹ ਹੈ ਨਹੀਂ ਸੀਗੇ। ਮੇਰੀ ਬੇਨਤੀ ਸੁਣੋ, ਇਸ ਸੰਬੰਧੀ ਸੁਣ ਲਓ ਮੇਰੀ ਗੱਲ। ਜਿਹੜੇ ਹੈਗੇ ਨੇ ਨਾਥਾਂ ਦੇ ਸਾਰੇ ਟਰਸਟ, ਉਹ ਆਉਣਗੇ ਮੇਰੇ ਨਾਲ, ਕੋਈ ਗੱਲ ਨਹੀਂ, ਮੈਂ ਇਸ ਸਵਾਲ ਤੇ ਵੀ ਗੱਲ ਕਰ ਲੂੰ।
ਬਾਬਾ ਗੁਰਮੇਲ ਨਾਥ, ਉਹਨਾਂ ਦੇ ਚੇਲੇ ਬਾਬਾ ਗੋਪੀ ਨਾਥ, ਉਹਨਾਂ ਨੂੰ 5 ਸਾਲ ਹੋਏ।
ਨਾਥ ਤੁਸੀਂ ਕਿਹੜੇ, ਕਿਵੇਂ ਹੋ ਗਏ ਨਾਥ ਬਾਬਾ ਜੀ?
ਅਸੀਂ ਨਾਥਾਂ ਦੇ ਚੇਲੇ ਆ ਜੀ, ਜੋ ਸਾਨੂੰ ਗੁਰੂ ਵਿੱਦਿਆ ਸਿਖਾਈ ਹੈ, ਸਾਡੇ ਗੁਰੂਆਂ ਉਸਤਾਦਾਂ ਨੇ ਸਿਖਾਈ ਹੈ ਮਹਾਰਾਜ।
ਨਹੀਂ ਜੀ ਨਹੀਂ, ਕੋਈ ਨਹੀਂ, ਚਲੋ ਇਹ ਵੀ ਆਪਾਂ ਸਾਬਤ ਕਰ ਲਾਂਗੇ ਨਾ।
ਜੀ।
ਚਲੋ ਬਾਬਾ ਜੀ, ਆਪਾਂ ਬਹਿ ਕੇ ਇਹਨੂੰ ਕਰੀਏ, ਨਿਬੇੜੀਏ।
ਕੋਈ ਨਾ, ਦੱਸੋ ਕਦੋਂ? ਮੈਨੂੰ ਕਰ ਲੈਣ ਦਿਓ ਮਹਾਰਾਜ ਗੱਲ। ਕੱਲ ਦਾ ਰੱਖ ਲਓ ਟਾਈਮ ਮੇਰੇ ਵੱਲੋਂ, ਤੁਸੀਂ ਮੰਗਲਵਾਰ ਦਾ ਰੱਖ ਲਓ, ਮੇਰੇ ਵੱਲੋਂ ਬੁੱਧਵਾਰ ਦਾ ਰੱਖ ਲਓ, ਜਿਵੇਂ ਤੁਸੀਂ ਕਹੋਗੇ ਤੁਹਾਡੇ ਤਾਬੇਦਾਰ ਆ।
ਮੈਨੂੰ ਤਾਂ ਹੁਣ ਕਹੋ, ਮੈਂ ਆ ਜਾਨਾ।
ਚਲੋ ਕੋਈ ਗੱਲ ਨਹੀਂ ਮਹਾਰਾਜ, ਹੁਣੇ ਆਪਾਂ ਪੁੱਛ ਲੈਂਦੇ, ਮੈਂ ਕਰ ਲੈਣ ਦਿਓ ਗੱਲ ਤੇ ਮੈਂ ਤੁਹਾਨੂੰ ਹੁਣੇ ਬੈਕ ਕਾਲ 2 ਮਿੰਟਾਂ ਚ ਲਾ ਦਿੰਨੀ ਆ।
ਕਰੋ ਜੀ, ਕਰੋ।
ਜੀ ਕਰੋ।